ਆਪਣੇ ਪਾਣੀ ਨੂੰ ਯੂਟਿਲਾਈਜ਼ ਕਰਾਂਗੇ ਅਸੀਂ ਪਾਈਪਾ ਧਰ ਰਹੇ ਹਾਂ ਅਸੀਂ ਉਹ ਉਹ ਜਗ੍ਹਾ ਤੇ ਪਾਣੀ ਇਸ ਵਾਰ ਪਹੁੰਚਾਤਾ ਜਿੱਥੇ 35 35 ਸਾਲ ਤੋਂ ਪਾਣੀ ਨਹੀਂ ਪਹੁੰਚਿਆ ਸੀ ਕਸੀਆਂ ਦਾ ਰਜਵਾਹਿਆਂ ਦਾ ਨਾਲੇ ਬਿਜਲੀ ਬੱਚੂ ਨਾਲੇ ਥੱਲੇ ਵਾਲਾ ਪਾਣੀ ਬੱਚੂ ਨਾਲੇ ਜਿਹੜਾ ਨਹਿਰਾਂ ਵਾਲਾ ਪਾਣੀ ਹੈ ਉਹਦੇ ਚ ਨਾ ਉਪਜਾਊ ਸ਼ਕਤੀ ਹੁੰਦੀ ਹੈ ਫਸਲ ਵਧੀਆ ਬਖਪਰ ਫਸਲ ਹੁੰਦੀ ਬਣਦੀ ਆ ਬਰਾਬਰ

ਜੋ ਨਹਿਰ ਪੁਰਾਣਾ ਸ਼ਾਂਗਰ ਰਜ਼ਬਾਇਆ ਨਾਲ ਹੀ ਸਾਡੇ ਖਾਲੇ ਕਾਫੀ ਚਿਰ ਤੋਂ ਠੱਠੇ ਪਏ ਸੀ ਭਗਵੰਤ ਮਾਨ ਸਰਕਾਰ ਨੇ ਜੋ ਵਾਦੇ ਪੂਰੇ ਕੀਤੇ ਸੀ ਉਹਨਾਂ ਵਾਦਿਆਂ ਦੇ ਵਿੱਚੋਂ ਇਹ ਵੀ ਵਾਦਾ ਪੂਰਾ ਹੋ ਗਿਆ ਹੈ ਜੀ ਪੰਜਾਬ ਦਾ ਪਾਣੀ ਹੀ ਪੰਜਾਬ ਦੀ ਰੰਗਲੀ ਸੁਪਰੀ ਨੂੰ ਸਾਕਾਰ ਕਰਨ ਦੀ ਨਹੀਂ ਹੈ ਤੇ ਪੰਜਾਬ ਸਰਕਾਰ ਸੁੱਕੇ ਨੂੰ ਰੰਗਲਾ ਬਣਾਉਣ ਲਈ ਦਿਨ ਰਾਤ ਮਿਹਨਤ ਕਰ ਰਹੀ ਹੈ ਉੱਤਮ ਖੇਤੀ ਦਾ ਸੁਪਨਾ ਹੋ ਰਿਹਾ ਹੈ ਸਾਕਾਰ ਕਿਸਾਨ ਹਿਤਾਸ਼ੀ ਪੰਜਾਬ ਸਰਕਾਰ ਉਹ ਨੁਕਸਾਨ ਤੇ ਜਿਹੜੇ ਝੋਨੇ ਉਦੀ ਪੱਠਿਆਂ ਵਿੱਚ ਦੀ ਪਾਣੀ ਲੰਘਿਆ ਉਹ ਤੇ ਸਾਰੇ ਬਰਬਾਦ ਹੋ ਗਿਆ ਜੀ ਤੇ ਇਹ ਤੇ तकरीबन ਹੀ 1 ਸਾਲ ਮਹਾ ਪੈਂਦਾ ਵਾ तकरीबन ਦੂਜੇ ਤੀਜੇ ਸਾਲ ਪਾਣੀ ਇਸੇ ਤਰ੍ਹਾਂ ਹੀ ਆਉਂਦਾ ਜਿਵੇਂ ਹੋਣਾ ਆ ਜੀ ਜੀ ਉਹ ਕਈ ਭਰਾ ਤਾਂ ਜਦੋਂ ਫੇਸਬੁੱਕ ਤੇ ਵੇਂਦੇ ਆ ਆ ਦਿੰਦੇ ਜੀ ਪਹਿਲਾਂ ਇੰਤਜ਼ਾਮ ਨਹੀਂ ਕੀਤੇ ਇਹਦੇ ਚ ਪਹਿਲਾਂ ਇੰਤਜ਼ਾਮ ਕੀ ਕਰਨਾ ਜਦੋਂ ਬਰਸਾਤ ਹੋਣੀ ਆ ਡੋਣੇ ਆ ਬੰਨਾਂ ਦੇ ਵਿੱਚ ਤੇ ਪਾਣੀ ਚੱਲਣਾ ਹੀ ਚੱਲਣਾ ਉਹ ਆਪ ਦੀ ਵਿਚਾਰੇ ਪਤਾ ਨਹੀਂ ਗੱਲ ਦਾ ਪਤਾ ਹੁੰਦਾ ਜਾਂ ਨਹੀਂ ਹੁੰਦਾ ਆ ਦੇਣਗੇ ਜੀ ਉਹ ਪਹਿਲਾ ਇੰਤਜ਼ਾਮ ਨਹੀਂ ਕੀਤਾ ਤਾਂ ਹੜਾ ਗਿਆ ਹੜ ਤੇ ਹੁਣ ਜਦੋਂ ਬਰਸਾਤ ਬਸਤੀ ਹੋਣੀ ਆ ਆ ਇਥੋਂ ਐਸ ਬੰਨ ਤੋਂ ਜਿਹੜਾ ਸਭਰਾਲਾ ਬੰਨ ਪੱਟੀ ਵਾਲਕੇ ਵਾਲਾ ਇਹਦੇ ਤੋਂ ਜਿਹੜਾ ਬੰਨ ਪਰਾਂ ਫਰੋਜਪੁਰ ਵਾਲਾ ਵਾ 7 ਤੋਂ 8 ਕਿਲੋਮੀਟਰ ਲੰਮਾ ਆ ਜੀ 7-8 ਕਿਲੋਮੀਟਰ ਲੰਮਾ ਇਹ ਪਾਣੀ ਚੱਲਦਾ ਜਿਹੜਾ ਹਸੈਨੀ ਵਾਲੇ ਪੁੱਲ ਨੂੰ ਜਾਂਦਾ ਪਰਾਂ ਤੇ ਉਦਣ ਵੀ ਮੰਤਰੀ ਬਰੇਂਦਰ ਗੋਇਲ ਜੀ ਨਾਲ ਗੱਲ ਹੋਈ ਇਹ ਉਹਨਾਂ ਨੂੰ ਕਹਿ ਕੇ ਜਿਹੜੇ ਅਗਲੇ ਦਾਰਿਆ ਜਿੰਨੇ ਕਿ ਉਸੇ ਕਿਦਰੋਂ ਪਿੱਛੋਂ ਪਾਣੀ ਆਉਂਦਿਆ ਸਤਲੋਈ ਬਿਆਸ ਚ ਉਨਾ ਹੀ ਗਾਂ ਜਿਹੜਾ ਵੀ ਗਾਂ ਨਿਕਲਦਾ ਜਾਵੇ ਜਿਹੜਾ ਆ ਜਿਹੜਾ ਬੰਨ ਆ ਇਹ ਟੁੱਟੇ ਨਾ ਜਦੋਂ ਉਹ ਪੋਲ ਬੰਦ ਹੁੰਦੇ ਆ ਦਰ ਬੰਦ ਹੁੰਦੇ ਆ ਉਦੋਂ ਪਾਣੀ ਦੀ ਪਿੱਛੇ ਢਾਬ ਲੱਗਦੀ ਹੈ ਤੇ ਉਦੋਂ ਪਾਣੀ ਬੰਨ ਚੋਂ ਰਿਸਣ ਲੱਗ ਪੈਂਦਾ ਤੇ ਉਹ ਜਿਹੜੇ ਵਿਚਾਰੇ ਜਿਨ੍ਹਾਂ ਨੂੰ ਨੌਲੇਜ ਨਹੀਂ ਹੁੰਦੀ ਪਤਾ ਨਹੀਂ ਹੁੰਦਾ ਉਹ ਆਂਦੇ ਜੀ ਪਹਿਲਾਂ ਇੰਤਜ਼ਾਮ ਕਰਨੇ ਇਹ ਇੰਤਜ਼ਾਮ ਕੋਈ ਵੀ ਨਹੀਂ ਕਰ ਸਕਦਾ ਇਹਦੇ ਜਦੋਂ ਪ੍ਰਸਾਦ ਜਾਦੀ ਹੋਣੀ ਬਸਤੀ ਹੋਣੀ ਆ ਇਸੇ ਤਰ੍ਹਾਂ ਹੀ ਪਾਣੀ ਅੱਗੇ ਆਉਂਦਾ ਰਿਹਾ ਇਸੇ ਤਰ੍ਹਾਂ ਹੀ ਆਉਣਾ ਇਹ ਆਪ ਹੀ ਬਸ ਜਿਹੜੇ ਲੋੜਵੰਦ ਪਰਿਵਾਰ ਹੈ ਜਿਨ੍ਹਾਂ ਦੀਆਂ ਸਾਰੀਆਂ ਜ਼ਮੀਨਾਂ ਵੇਚਿਆ ਵੀ ਉਹਨਾਂ ਦੀ ਕਿਸੇ ਨਾ ਕਿਸੇ ਤਰੀਕੇ ਮਦਦ ਹੋ ਜੇ ਗੱਲ ਹੈ ਜਿਹੜੀ ਕਰਨ ਵਾਲੀ ਅਜੇ ਵੇਖੋ ਸਰਕਾਰੀ ਤੌਰ ਤੇ ਵੀ ਇਹ ਮਦਦ ਕਰਨੀ ਹੈ ਜਿਹੜਾ ਮਾਪਜਾ ਉਹ ਵੀ ਉਹਨਾਂ ਕਿਸਾਨਾਂ ਦੇ ਖਾਤੇ ਆ ਉਹ ਜਿਨ੍ਹਾਂ ਦੀ ਫਸਲ ਖਰਾਬ ਹੋਈ ਹੈ ਫੀਡ ਚੋਕਰ ਪੱਠੇ ਜੋ ਵੀ ਸਰਕਾਰੀ ਤੌਰ ਤੇ ਆ ਉਹਨਾਂ ਕਿਸਾਨਾਂ ਨੂੰ ਮਿਲੂ ਜਿਨ੍ਹਾਂ ਦੀ ਪੈੜੀ ਬੰਨੋ ਦਰਿਆਲੇ ਪਾਸੇ ਆ ਹੁਣ ਮੈਨੂੰ ਇਹ ਵੀ ਅਜੇ ਸਰਕਾਰੀ ਮਦਦ ਆਉਂਦੀ ਨੂੰ ਕੋਈ 1-2 ਦਿਨ ਲੱਗ ਜਾਣੇ ਆ ਜਿਵੇਂ ਫੀਡ ਚੋਕਰ ਪੱਠੇ ਹੋਣੇ ਆਪਾਂ ਆਪਦੇ ਕੋਲੋਂ ਹੀ ਕਰਕੇ ਇੱਥੇ ਚੋਕਰ ਫੀਲਡ ਲੈ ਕੇ ਆਏ ਆ ਵੀ ਚੱਲ ਇੱਕ ਰਾਂ ਯਾਰ ਸਾਰੇ ਪਰਿਵਾਰਾਂ ਨੂੰ ਜੀ ਇੱਕ ਇੱਕ ਦੋ ਦੋ ਬੋਰੀਆਂ ਮਿਲ ਜਾਣ ਤੇ ਉਹਦੇ ਬਾਅਦ ਚਲੋ ਹੁਣ ਤੇ ਤੂੜੀ ਨਾਲ ਕਿਤਾਵਾ ਕਿਤੂਆ ਕਰਕੇ ਆਪਦੇ ਡੰਗਰਾਂ ਨੂੰ ਇੱਕ ਰਾਂ ਤੇ ਵਿਚਾਰੇ ਪੱਠੇ ਪੁੱਠੇ ਪਾਉਣ ਨਾਲ ਚਾਰਾ ਪਾਉਣ ਉਹਦੇ ਬਾਅਦ ਮੁੜ ਕੇ ਸਰਕਾਰੀ ਮਦਦ ਵੀ ਆ ਜੂ ਜੇ ਨਾ ਉਹ ਫੇਰ ਇਹਨਾਂ ਦੀ ਇਤਨਾ ਹੀ ਮਦਦ ਕਰਦਾਂ ਕੋਲੋਂ ਕਰਦਾਂਗੇ ਯਾਰ ਸਾਡੇ ਭਰਾ ਨੇ ਕੋਈ ਵੱਖਰੇ ਥੋੜਾ ਜੀ ਮੈਂ ਪਰ ਜਿਹੜੇ ਕੋਈ ਸਰਦੇ ਪੁੱਜਦੇ ਲੋਕ ਆ ਮੇਰੇ ਹਲਕੇ ਦੇ ਵੀ ਸਰਪੰਚ ਨੇ ਮੋਤ ਭਰ ਨੇ ਜਾਂ ਦੂਜੇ ਜ਼ਿਲ੍ਹਿਆਂ ਦੇ ਵੀ ਲੋਕ ਨੇ ਮੈਂ ਉਹਨਾਂ ਨੂੰ ਵੀ ਬੇਨਤੀ ਕਰੂੰਗਾ ਕਿ ਇਹਨਾਂ ਵਿਚਾਰਿਆਂ ਦੇ ਜਿਨ੍ਹਾਂ ਦੇ ਪੱਠੇ ਵੀ ਗਰਕ ਹੋ ਗਏ ਤੂੜੀਆਂ ਵੀ ਰੁੜ ਗਈਆਂ ਝੋਨੇ ਵੀ ਪ੍ਰਬਾਦ ਹੋ ਗਿਆ ਇਹਨਾਂ ਦੀ ਸਿੱਧੇ ਆ ਕੇ ਕਿਸੇ ਨੂੰ ਨਾ ਦਿਓ ਦੱਸਾਂ ਕੀ ਹੁੰਦਾ ਪਿਛਲੀ ਵਾਰੀ ਵੀ ਬੜੇ ਲੋਕ ਆਏ ਇੱਥੇ ਮਦਦ ਕੀਤੀ ਲੋਕਾਂ ਨੇ ਅਸੀਂ ਵੀ ਇੱਥੇ ਆਉਂਦੇ ਰਹੇ ਉਹ ਹੋਇਆ ਕਿ ਜਿਹੜੇ ਲੋਕ ਬੰਨੋ ਅੰਦਰਿਆ ਦਰਿਆਲੇ ਪਾਸੇ ਉਹ ਮੈਨੂੰ ਮੇਦੇ ਵੀ ਰਹਿ ਗਏ ਤੇ ਜਿਹੜੇ ਬੰਨੋਂ ਇੱਧਰ ਹੀ ਨਾ ਉਹ ਪੱਠੇ ਵੀ ਤੂੜੀ ਵੀ ਚੋਕਰ ਵੀ ਤੇ ਉਂ ਵੀ ਜੇ ਕਿਸੇ ਨੇ ਮਦਦ ਕੀਤੀ ਉਹ ਵੀ ਮਦਦ ਸਕੋਂ ਜਿਹੜੇ ਬੰਨੋਂ ਇੱਧਰ ਹੀ ਉਹ ਲੈ ਗਏ ਮੈਂ ਤੇ ਉਹਨਾਂ ਭਰਾਵਾਂ ਨੂੰ ਵੀ ਬੇਨਤੀ ਕਰਦਾ ਜਿਹਦੇ ਕੋਈ ਯਾਰ ਇੱਧਰ ਬੰਨੋਂ ਬਾਹਰ ਮਾਝੇ ਵਾਲੇ ਪਾਸੇ ਕੋਈ 2-4 ਕਿੱਲੇ ਵੀ ਜ਼ਮੀਨ ਹੈਗੀ ਆ ਚੱਲ ਉਹ ਤੇ ਬਚਿਆ ਉਹ ਜਿਹਦੀ ਸਾਰੀ ਜ਼ਮੀਨ ਹੈ ਤੇ ਰਿਹਾ ਮੈਂ ਤੇ ਕਹਿੰਦਾ ਜਿਹੜੀ ਕੋਈ ਲੋਕ ਮਦਦ ਕਰਦੇ ਆ ਨਾ ਉਹ ਲੋਕਾਂ ਨੂੰ ਤੇ ਇੱਧਰ ਲਿਆਂ ਦੀ ਮਦਦ ਕਰਨੀ ਚਾਹੀਦੀ ਜਿਹੜੇ ਬਿਲਕੁਲ ਹੀ ਦਰਿਆ ਦੇ ਵਿੱਚ ਬੈਠੇ ਆ ਤੇ ਬੜੇ ਘਾਰ ਆ ਇਹੋ ਜਿਹੇ ਜਿੰਨਾਂ ਕੋ ਕਿਹ ਕੋ 2 ਕਿੱਲੇ ਆ ਕਿਹ ਕੋ 4 ਕਿੱਲੇ ਕਿਹ ਕੋ 5 ਆ ਕਿਹ ਕੋ 20 ਕਿੱਲੇ ਵੀ ਆ ਪਰ ਉਹ ਹੈਗੀ ਦਰਿਆ ਦੇ ਵਿੱਚ ਆ ਤੇ ਜਿਹੜੀ ਦਰਿਆ ਚ ਪੈਲੀ ਆ ਗਈ ਉਹ ਤੇ ਸਾਮਣਾ ਬਰਬਾਦ ਹੋ ਗਈ ਆ ਇਹ ਪੈਲੀ ਜਦੋਂ 1988 ਝਾੜ ਆਇਆ ਜਦੋਂ ਬਸਤਾ ਪਾਣੀ ਆਇਆ ਉਦੋਂ ਇੰਨੀ ਇੰਨੀ ਟੈ ਗਈਆਂ ਇਹ ਪੈਲੀਆਂ ਇਹ ਕਿਤੇ 20 20 30 30 ਫੁੱਟ ਖੂਪ ਹੈਗੇ ਸੀ ਤੇ ਕਿਤੇ 10 ਦਾ 15 15 ਫੁੱਟ ਰੇਤ ਚੜ ਗਈ ਉਹਦੋਂ ਗਰੀਬੀ ਵੜੀ ਸੀ ਉਦੋਂ ਪੈਸੇ ਜਿਹੜਾ ਸੀ ਆ ਫਸਲ ਘਟ ਬਰੀਡ ਤੇ ਵੇਖਦੀ ਪੈਸਾ ਬਹੁਤ ਘਟ ਲੋਕਾਂ ਕੋ ਹੀ ਜੀ ਜੀ ਉਦੋਂ ਇਹ ਜ਼ਮੀਨਾਂ ਲੋਕਾਂ ਤੋਂ 8 8 10 10 ਸਾਲ ਜਿਹੜੀਆਂ ਵਾਂ ਅਬਜਾਉ ਨਹੀਂ ਕੀਤੀਆਂ ਗਈਆਂ ਪੱਧਰ ਨਹੀਂ ਕੀਤੀਆਂ ਗਈਆਂ ਵੀ ਇੰਨੀ ਮਤਲਬ ਲੋਕਾਂ ਦੀ ਹਾਲਤ ਇੱਥੇ ਪਤਲੀ ਹੋ ਗਈ ਵੀ ਇੰਨੀ ਜ਼ਮੀਨ ਉੱਚੀ ਨਹੀਂ ਨਹੀਂ ਹੋ ਗਈ ਮੁੜ ਕੇ ਹੁਣ ਮੈਂ ਹੁਣ ਦੀ ਗੱਲ ਕਰਾਂ 20 ਚ ਬੜਾ ਪਾਣੀ ਆਇਆ 20 ਚ ਵੀ ਜ਼ਮੀਨ ਪੁੱਟੀ ਗਈ ਮੁੜ ਕੇ 23 ਚ ਆਇਆ 23 ਚ ਇਹ ਜ਼ਮੀਨ ਚਟੋਏ ਪੈ ਗੇ ਟਿੱਬੇ ਬਣ ਗੇ ਹੁਣ ਉਹਦੇ ਮਗਰੋਂ 24 ਚ ਇਹਨਾਂ ਵਿਚਾਰਿਆ ਪਧਰੀ ਪੁੱਤਰੀ ਕੀਤੀ ਆ ਪਾਚੀ ਜੇ ਫੇਰ ਪਾਣੀ ਆ ਗਿਆ ਰਹਿਣਾ ਹੈ ਹੋਰ ਕੋਈ ਬੰਨਣੀ ਹੋ ਸਕਦਾ ਇਹ ਜਿਹੜੀ ਮਰਚੀ ਜੋੜੀ ਮਰਚੀ ਮੰਗ ਕਰੀ ਜਾਵੇ ਇਹ ਬੰਨ ਇਹੋ ਹੀ ਰਹਿਣਾ ਇਸੇ ਤਰ੍ਹਾਂ ਪਾਣੀ ਅੱਗੇ ਚੱਲਦਾ ਰਿਹਾ ਪਾਣੀ ਇਸੇ ਤਰ੍ਹਾਂ ਹੀ ਚੱਲਣਾ ਆ ਇਹ ਕੋਈ ਕੁਝ ਨਹੀਂ ਕਰ ਸਕਦਾ ਇਹ ਸਰਕਾਰ ਵੀ ਕੀ ਕਰੂ ਹੁਣ ਜਦੋਂ ਪਿੱਛੇ ਪ੍ਰਸ਼ਾਸਨ ਹੀ ਜਾਂਦੀ ਹੋ ਜੂ ਆ ਪਾਣੀ ਦੀ ਸਪੀਡ ਵੇਖੋ ਕਿੰਨੇ ਸਪੀਡ ਨਾਲ ਪਾਣੀ ਚੱਲਣ데요 ਅਜੇ ਤਾਂ ਮੈਨੂੰ ਲੱਗਦਾ ਇਹ 70 ਤੇ 72000 ਕਿਊਸੀ ਕਿਆ ਕਈ ਰਾ ਪਾਣੀ 1.5 2-2 ਲੱਖ ਕਿਊਸੀ ਕਿ ਚੱਲਦਾ ਹੁਣ ਇੰਨੇ ਪਾਣੀ ਨੂੰ ਬੰਨ੍ਹ ਮਾਰ ਕੇ ਆਪਾਂ ਕਿਵੇਂ ਪਰਾਂ ਨੂੰ ਲੈ ਜਾਵਾਂਗੇ ਇਹ ਤੇ ਇਹੋ ਹੀ ਆ ਵੀ ਦਰਿਆ ਵਿੱਚੋਂ ਪੁੱਟਿਆ ਪਟਿਆ ਜਾਵੇ ਜਿਵੇਂ ਰੇਤ ਰੂਤ ਨਿਕਲ ਜੇ ਵਿਚ ਵਿਚ ਚਲੋ ਜਿਹੜਾ ਇੰਨਾ 50 60000 ਕਿਊਸੀ ਕੋ ਵਿਚ ਵਿਚ ਚੱਲ ਜੇ ਜਦੋਂ 70 75000 ਕਿਉਂ ਸੀ ਕਿ ਚੱਲਦਾ ਬੰਨ ਤੋਂ ਬੰਨ ਤੱਕ ਐਂਡ ਤੱਕ ਹੀ ਪਾਣੀ ਚੱਲੀ ਜਾਂਦਾ ਜੀ ਇਹ ਬੰਨ ਹੁਣ ਜਿੱਤੇ ਇਹde ਆਪਾਂ ਖੜੇ ਆ ਏ ਬੰਨ ਦੀ ਆਪਾਂ ਗੱਲ ਕਰੀਏ ਇਹ ਪੰਨ ਤੇ ਅਸੀਂ ਪਿੱਛੇ ਪੱਥਰ ਵੀ ਲਵਾਇਆ ਸੁਪਾਰ ਵੀ ਬਣਾਏ ਆ ਜਿੱਥੋਂ ਪਿਛਲੀ ਈਰਾਂ ਜਿਹੜਾ ਬੰਨ ਟੁੱਟ ਚੱਲਿਆ ਸੀ ਹੁਣ ਸੜਕ ਵੀ ਚੌੜੀ ਹੋ ਰਹੀ ਹੈ ਹੁਣ ਸੜਕ ਵੀ ਇਹ ਤੇ ਵਾਸਤੇ ਰੁਪਈਆ 8 ਕਰੋੜ ਪਾਸ ਕਰਾਤਾ ਉਹ 18 ਫੁੱਟ ਸੜਕ ਬਣ ਜਣੀ ਆ ਨਾਲ ਹੁਣ ਗਾਂ ਫੇਰ ਪੱਥਰ ਲੱਗਣਾ ਵਾ ਇਥੋਂ ਤੱਕ ਆ ਕੋਲੇ ਵਾਲਾ ਇਥੋਂ ਤਾਈਂ ਆਪਾਂ ਗਾਂਹ ਤੱਕ ਪੱਥਰ ਲੈ ਆਉਣਾ ਵੀ ਮੇਨ ਗੱਲ ਇਹ ਆ ਵੀ ਆ ਬੰਨਣੀ ਟੁੱਟਣਾ ਚਾਹੀਦਾ ਜਿਹੜਾ ਇਹ ਪਾਣੀ ਆ ਇਹ ਅੱਗੇ ਵੀ ਇਸ ਤਰ੍ਹਾਂ ਹੀ ਚੱਲਦਾ ਰਿਹਾ ਗਾਂਹ ਵੀ ਇਸ ਤਰ੍ਹਾਂ ਹੀ ਚੱਲਣਾ ਗਾਂਹ ਵੇਖੋ ਭਾਵੇਂ ਜਿੱਦੀ ਮਰਜ਼ੀ ਸਰਕਾਰ ਆ ਜੋ ਜੇ ਆਪਾਂ ਕਹੀਏ ਨਾ ਵੀ ਕੋਈ ਹੋਰ ਸਰਕਾਰ ਹੋਵੇ ਤੇ ਆਪਾਂ ਆ ਕੇ ਇੱਥੇ ਵਿਰੋਧ ਕਰ ਲਾ ਪੀ ਆ ਪੀ ਆ ਜੀ ਸਰਕਾਰ ਨੇ ਪਾਣੀ ਛੱਡਦਾ ਇਹ ਤੇ ਕੁਦਰਤੀ ਯਾਰ ਮੌਸਮ ਜਦੋਂ ਬਰਸਾਤ ਹੋਊ ਪਹਾੜਾਂ ਦੇ ਉੱਤੇ ਪਾਣੀ ਐ ਹੀ ਆਉਣਾ ਨਵਾਣਾ ਨੂੰ ਪਾਣੀ ਚੱਲਦੇ ਆ ਪਾਣੀ ਇਹਨੂੰ ਹੀ ਆਉਣਾ ਵਾ ਉਹ ਮੈਨੂੰ ਉਹਨਾਂ ਕਈਆਂ ਤੇ ਆਸਾਂ ਆਉਂਦਾ ਵਾ ਜਿਹੜੇ ਆਂਦੇ ਆ ਸਰਕਾਰ ਨੇ ਪਹਿਲਾਂ ਇੰਤਜ਼ਾਮ ਨਹੀਂ ਕੀਤਾ ਸਰਕਾਰ ਹੁਣੇ ਥੋੜਾ ਰੱਬ ਨੂੰ ਥੋੜਾ ਡਾਕ ਲੂ ਪੀ ਰੱਬਾ ਤੂੰ ਮੀਂਹ ਨਾ ਪਾ ਹੁਣ ਮਹਾਚਲ ਤੇ ਜ ਬੱਦਲ ਫਟੇ ਕਿੰਨੇ ਲੋਕ ਉਹ ਹੀ ਰੁੜ ਗਏ ਆ ਸਿੱਧੇ ਹੀ ਰੁੜ ਗਏ ਆ ਕਿੰਨੇ ਘਰ ਰੁੜ ਗਏ ਆ ਕਿੰਨਾ ਪਾਣੀ ਉਤੋਂ ਸਾਰਾ ਉਹ ਮਹਾਚਲ ਦਾ ਜਿੰਨਾ ਮੀਂਹ ਪੈਂਦਾ ਸਾਰਾ ਇੱਥੇ ਆਉਂਦਾ ਸਤਲੁਜ ਹਾੜਾਵੇ ਬਿਆਸ ਚ ਪਾਣੀ ਆਵੇ ਉਹ ਸਾਰੇ ਦਾ ਸਾਰਾ ਪਾਣੀ ਸਾਡੇ ਹਰੀਕੇ ਸੰਗਮ ਹੁੰਦਾ ਤੇ ਵਾਇਆ ਹਰੀਕੇ ਤੋਂ ਇਹ ਸਾਡੇ ਜਿਹੜੇ 530 ਪਿੰਡ ਆ ਸਾਡੇ ਪੱਟੀ ਹਲਕੇ ਦੇ ਇਹਦੀ ਨੰਗ ਕੇ ਗਾਂ ਸੈਣੀ ਵਾਲੇ ਨੂੰ ਪਰਾਂ ਨੂੰ ਗਾਂ ਨੂੰ ਲੰਗਦਾ ਤੇ ਇਹ ਕੋਈ ਬੰਮ ਦੇ ਬੰਨ ਦੇ ਵਿੱਚੋਂ ਨਹੀਂ ਕੋ ਪਾਣੀ ਰੋਕ ਸਕਦਾ ਇਹ ਪਾਣੀ ਕੁਦਰਤ ਆ ਕੁਦਰਤ ਦਾ ਜੇ ਨੂੰ ਮਾਰਿਆ ਕੁਦਰਤ ਨੇ ਉਹਨੂੰ ਪਾਣੀ ਲੈ ਕੇ ਜਾਣਾ ਜੀ ਤੁਸੀਂ ਜ਼ਿੰਮੇਵਾਰ ਜੇ ਤਰੋਂ ਤੇ ਕੀ ਭਰੋਸਾ ਦਵਾਉਂਦੇ ਜੇ ਕਿ ਇਹ ਜਿਹੜੀ ਹੁਣ ਮਾਰ ਪੈ ਰਹੀ ਹੈ ਲੋਕਾਂ ਦੇ ਨਾਲ ਖੜੇ ਜੀ ਬਿਲਕੁਲ ਲੋਕਾਂ ਦੇ ਨਾਲ ਖੜੇ ਆ ਵੇਖੋ ਆਪ ਦੀ ਜੇਬ ਚੋਂ ਅੱਜ ਤਾਂ ਕੀਤਾ ਆ ਜੀ ਪੀਏ ਜੇ ਸਰਕਾਰੀ ਮਦਦ ਆਉਂਦਿਆਂ ਨੂੰ 1-2 ਦਿਨ ਲੱਗ ਜਣੇ ਆ ਭੀ ਇੱਕਦਾਂ ਲੋਕ ਆਪਦੇ ਪਸ਼ੂਆਂ ਨੂੰ ਚਲੋ ਮਾੜਾ ਮੁੜਕਤਾਵਾ ਕਰਕੇ ਤੇ ਸਾਰਨ ਜੀ ਜੀ ਇੱਕਦਾਂ ਤੋਰ ਤੁਰ ਪੇ ਮੁੜਕੇ ਜਿੰਨੀ ਸਰਕਾਰੀ ਮਦਦ ਆਊਗੀ ਜਿਨ੍ਹਾਂ ਲੋਕਾਂ ਦਾ ਨੁਕਸਾਨ ਹੋਇਆ ਨਾਲ ਹੋ ਕੇ ਵੰਡਾਵਾਂਗੇ ਜੋ ਵੀ ਰਕਮ ਆਇਆ ਜੀ ਵੰਡਾਵਾਂਗੇ ਉਹਨਾਂ ਨੂੰ ਦਵਾਂਗੇ ਉਹਨਾਂ ਨੂੰ ਚੀਜ਼ਾਂ ਜਿਹੜੇ ਲੋਕਾਂ ਦੀ ਪਹਿਲੀ ਸਾਰੀ ਦਰਿਆਲੇ ਪਾਸੇ ਆ ਜੀ ਜੀ ਤੇ ਜਿਹੜੇ ਕੋਈ ਭੈਣ ਭਰਾ ਵੀ ਆਉਣੇ ਆ ਨਾ ਜਿਹੜੇ ਕਈ ਵੇਖੋ ਦਾਨੀ ਸੱਜਣ ਹੁੰਦੇ ਆ ਉਹਨਾਂ ਨੂੰ ਹੁੰਦਾ ਆ ਭੀ ਜੇ ਕਿਸੇ ਦਾ ਨੁਕਸਾਨ ਹੋਇਆ ਉਹਦੀ ਬਾਹ ਫੜੀ ਜੀ ਜੇ ਨੁਕਸਾਨ ਹੋਇਆ ਜੇ 크ੋਪੀ ਆਈ ਆ ਤੇ ਪੰਜਾਬ ਚ ਸਿੱਖ ਕੌਮ ਇਹਨਾਂ ਚ ਦਾਨੀ ਸੱਜਣ ਵੀ ਵੜਿਆ ਪੰਜਾਬੀ ਦਾਨੀ ਵੀ ਵੜਿਆ ਵੀ ਉਹਨਾਂ ਦਾਣ ਕਰਨਾ ਮੈਂ ਬੇਨਤੀ ਇਹੋ ਕਰੂੰਗਾ ਸਿੱਧੇ ਆ ਕੇ ਦਿਓ ਜੇ ਪਰ ਦਿਓ ਉਹਨਾਂ ਲੋਕਾਂ ਨੂੰ ਚਨਾਕਤ ਕਰਕੇ ਜਿਨ੍ਹਾਂ ਲੋਕਾਂ ਦੀ ਜ਼ਮੀਨ ਦਰਿਆ ਦੇ ਵਿੱਚ ਆ ਜਿਨ੍ਹਾਂ ਲੋਕਾਂ ਦੀ ਫਸਲ ਦੀ ਬਰਬਾਦੀ ਹੋਈ ਆ ਉਹਨਾਂ ਲੋਕਾਂ ਨੂੰ ਦਿਓ ਜੇ ਅੱਜ ਮੈਂ ਵੀ ਨਾਲ ਜਾ ਕੇ ਐਂਡ ਤੱਕ ਵੰਡਾਉਣਾ 20 25 ਪਿੰਡ ਆ ਇਹ ਜਿਹੜੀਆਂ ਢੁਗੀਆਂ ਖੁੱਲੇ ਵਾਲੇ ਦੀਆਂ ਬੈਕਾਂ ਆ ਇੱਥੋਂ ਸ਼ੁਰੂਆਤ ਕੀਤੀ ਆ ਇਹ 40 50 ਘਾਰੇ ਆ ਇੱਥੇ ਬੈਠੇ ਬੰਦੇ ਨਾਲ ਇਹਨਾਂ ਦੇ ਘਾਰੇ ਹੀ ਬਸ ਬੰਦੇ ਨਾਲ ਆ ਇਹਨਾਂ ਕੋਲ ਜ਼ਮੀਨ ਸਾਰੀ ਇੱਧਰ ਆ ਜੀ ਜੀ ਸਾਰੀ ਦੀ ਸਾਰੀ ਜ਼ਮੀਨ ਇਹਨਾਂ ਦੀ ਢਾਗੀ ਵਿਚਾਰਿਆਂ ਦੀ ਆ ਵੀਰ ਦੱਸਣ ਦਿਓ ਅੱਗੇ ਵੀ ਅੱਗੇ 5 ਕਿਲੇ ਪੈਲੀ ਤੇ ਇਹਨਾਂ ਤੋਂ ਪਿਛਲੀ 23 ਵਾਲੀ ਨਹੀਂ ਬਣਾਇੰਗੇ ਨਹੀਂ ਬਣੀ ਜੀ 23 ਵਾਲੇ ਤੇ 5 ਕਿਲੇ ਖਾਲੀ ਪਈ ਆ ਆਪੀ ਪੈਸਿਆਂ ਖੁਣੋ ਇਹਨਾਂ ਕੋ ਵਿਚਾਰਿਆਂ ਕੋ ਇਹਨਾਂ ਦਾ ਵੀ ਹਾਲ ਪੁੱਛੋ ਵੀ ਇਹਨਾਂ ਦੇ ਕੀ ਆ ਆ ਸੁਣ ਲਓ ਇਹਨਾਂ ਦੀ ਵੀ ਗੱਲ ਕਰਾਂ ਸੁਣ ਲਓ ਬਹੁਤ ਸਾਰੇ ਕਿਸਾਨਾਂ ਨੇ ਭੇਦਾ ਇਹਦੇ ਦੇ ਬਿਨਾ ਕਈ ਬੰਦੇ ਬੜੇ ਕਮੈਂਟ ਕਰਦੇ ਹੋ ਜੀ ਪੰਜਾਬ ਸਰਕਾਰ ਕੀ ਸੈਂਟਰ ਜਿਹੜਾ ਹੁੰਦਾ ਬਾਪ ਹੁੰਦਾ ਸੈਂਟਰ ਦਾ ਫਰਜ ਆ ਜਿੰਨੇ ਦਾ ਇਹਨਾਂ ਦਾ ਝੋਨਾ ਨਾ ਉਹਨੇ ਪੈਸੇ ਤੇ ਘੜੋ ਘੜ ਦਵੇ ਇਹ 6800 ਰੁਪਈਆ ਸੈਂਟਰ ਜਿਹੜਾ ਨਾ ਇਹ ਅੱਜ ਦਾ ਨਹੀਂ ਇਹ ਮੈਨੂੰ ਇਹਦੇ 20 ਸਾਲ ਪਹਿਲਾਂ ਦਾ 6800 ਰੁਪਈਆ ਹੁੰਦਾ ਜੀ ਇਹੜਾ 6800 ਰੁਪਈਆ ਹੁੰਦਾ ਇਹ 20 ਸਾਲ ਪਹਿਲਾਂ ਦਾ ਹੁੰਦਾ ਤੇ ਸੈਂਟਰ ਨੂੰ ਜਿਹੜਾ 6800 ਤੋਂ ਵਧਾ ਕੇ ਪੈਸੇ ਵਧਾਉਣੇ ਚਾਹੀਦੇ ਆ ਗਰੀਬ ਲੋਕ ਨੇ ਇਹ ਜਿਹੜੇ ਲੋਕ ਨੇ ਨਾ ਤੇ ਵਿਚਾਰੇ ਦਿਹਾੜੀ ਦਾ ਪਾਕਰ ਅਰਜੋਗੀ ਕਿਉਂਕਿ ਉਹ ਜਿਹੜਾ ਜੱਟ ਸ਼ਬਦ ਨਾ ਨਾ ਲੱਗਾ ਨਾ ਉਹਦਾ ਕਰਕੇ ਨਾ ਇਹ ਵਿਚਾਰੇ ਦਿਹਾੜੀ ਕਰਨ ਜੋਗੇ ਨਾ ਇਹ ਕਿਤੇ ਰੇੜੀ ਲਾਉਣ ਜੋਗੇ ਪੀ ਇਹਨਾਂ ਨੂੰ ਇਹ ਹੁੰਦਾ ਪੀ ਅਸੀਂ ਜੱਟ ਜ਼ਿਮੀਦਾਰ ਆ ਸਾਡੀਆਂ ਜ਼ਮੀਨਾਂ ਨੇ ਭਾਵੇਂ ਜ਼ਮੀਨਾਂ ਟੈ ਵੀ ਗਈਆਂ ਇਹ ਬੰਦੇ ਦਲੇਰ ਤੇ ਜਿਹਾਰੂ ਨੇ ਇਹ ਮੁਸ਼ਕਲਾਂ ਨਾਲ ਮੁਸੀਬਤਾਂ ਨਾਲ ਸ਼ੁਰੂ ਤੋਂ ਲੜਦੇ ਆਏ ਆ ਡਟਦੇ ਆਏ ਆ ਤੇ ਗਾਂਵ ਵੀ ਇਹ ਲੜਦੇ ਰਹਿਣਗੇ ਡਟਦੇ ਰਹਿਣਗੇ ਤੇ ਅਸੀਂ ਇਹਨਾਂ ਦੇ ਨਾਲ ਆ ਮਹਾਰਾਜ ਕਿਰਪਾ ਕਰੇ ਇਹੋ ਜੀ ਕਰੋਪੀ ਆਵੇ ਨਾ ਜੇ ਕਿਤੇ ਕੁਦਰਤੀ ਕਰੋਪੀ ਆਉਂਦੀ ਹੈ ਤਾਂ ਅਸੀਂ ਇਹਨਾਂ ਭਰਾਵਾਂ ਦੇ ਨਾਲ ਖੜੇ ਆਂ ਗਾਂ ਵੀ ਖੜੇ ਰਵਾਂਗੇ 23 ਚ ਵੀ ਜਦੋਂ ਆੜਾ ਇਹ ਹੀ ਉਦੋਂ ਆਪਾਂ ਆਪਦੇ ਤੌਰ ਤੇ ਵੀ ਮਦਦ ਕੀਤੀ ਸਰਕਾਰੀ ਤੌਰ ਤੇ ਵੀ ਕਰਾਈ ਇਹ ਮੈਂ ਵਿਸ਼ਵਾਸ ਦੋਣਾ ਭਰਾਵਾਂ ਨੂੰ ਜੋ ਵੀ ਮੁਆਵਜ਼ਾ ਆਊਗਾ ਮਿਲੂਗਾ ਉਹਨੂੰ ਜਿਹਦੀ ਜ਼ਮੀਨ ਦਰਿਆ ਦੇ ਵਿੱਚ ਜਿਹਦਾ ਨੁਕਸਾਨ ਹੋਇਆ ਉਹ ਬੰਦੇ ਨੂੰ ਮਿਲੂਗਾ ਦੂਜੇ ਬੰਦੇ ਨੂੰ 1 ਰੁਪਈਆ ਨਹੀਂ ਮਿਲੂਗਾ ਜਿਹਦੀ ਬੰਨੋਂ ਇੱਧਰ ਜਿਹਦੀ ਬੰਨ ਦੇ ਵਿੱਚ ਨੁਕਸਾਨ ਹੋਇਆ ਉਹਨੂੰ ਮਿਲੂਗਾ ਇਕਰਾ ਇਹਨਾਂ ਨਾਲ ਜ਼ਰੂਰ ਗੱਲ ਕਰਿਓ ਵੀ ਇਹਨਾਂ ਦੀ ਵਿਚਾਰਿਆਂ ਦੀ ਦਿਲ ਤੇ ਕੀ ਬੀਤਦੀ ਪਈ ਆ ਤੇ ਕਿੰਨਾ ਇਹਨਾਂ ਦਾ ਨੁਕਸਾਨ ਹੋ ਰਿਹਾ